ਬਲੌਗ ਨਹੀਂ ਕਰਦਾ ਮੋਟਰ ਬਲੌਗ ਜਿਹੜਾ ਵੇਚਦਾ ਹੈ ਤੇਰੇ ਨਾਮ ਤੇ ਦਬਾੜੇ ਚ ਜਾਊਗਾ ਆਹ ਵੇਖ ਮੈਂ ਪਰ ਮਹੂਰੀ ਉਧਰ ਸਿਰਾਂ ਮਾਰ ਕੇ ਦਿੰਦਾ ਰੋਹ ਮਾਤ ਮੋਰ ਹੈ ਮੈਂ ਕੀ ਨਾਮ ਤੁਹਾਡਾ ਹੈ ਭਾਜੀ ਭਾਜੀ ਅੱਗੇ ਹਾਂ ਹਾਂਜੀ ਮੈਡਮ ਕੀ ਨਾਮ ਤੁਹਾਡਾ ਹੈ ਮੇਰਾ ਨਾਮ ਮਨਜੀਤ ਕੌਰ ਹੈ ਐਕਸੈਕਿਊਟਿਵ ਇੰਜੀਨੀਅਰ ਹਾਂਜੀ ਹਾਂਜੀ ਕੀ ਮਾਮਲਾ ਹੈ ਜਿਹੜਾ ਤੁਸੀਂ ਕਰੀ ਬੋਲ ਕਰ ਕਸ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਈ ਬੰਦਾ ਸ਼ਰਾਬ ਵੇਚਦਾ ਆ ਰਿਕਾਰਡਿੰਗ ਅਸੀਂ ਐਸਐਚਐਸ ਆਉਂਡ ਨਾਲ ਲੈ ਕੇ ਅਸੀਂ ਸਰਚ ਕੀਤੀ ਆ ਤੇ ਕਾਫੀ ਮਾਤਰਾ ਵਿੱਚ ਸ਼ਰਾਬ ਮਿਲੀ ਆ ਅਜੇ ਗਿਣਤੀ ਚੱਲ ਰਹੀ ਹੈ ਸਭ ਕਰ ਰਹੇ ਆ ਤੇ ਬਾਕੀ ਉਹਨੂੰ ਪਤਾ ਹੋਵੇਗਾ ਵੀ ਕਾਫੀ ਕਿੰਨੀਆਂ ਪੇਟੀਆਂ ਇਸ ਟਾਈਮ ਦੇ ਕੁਝ ਬੰਦੇ ਦਾ ਪਤਾ ਲੱਗਿਆ ਉਹ ਕਤ ਪਰ ਪਤਾ ਲੱਗਾ ਕੋਮ ਬੇਕਤੀ ਆ ਅ ਇਸ ਟਾਈਮ ਤੇ ਕੋਈ ਨਾਮ ਮਿਲਿਆ ਨਹੀਂ ਪ੍ਰੀ ਸੋਰੀ ਕਿ ਮੈਂ ਜਿਹੜੀ ਵੀ ਸ਼ਰਾਪੜੀ ਆ ਕਿ ਅਲੱਗ-ਅਲੱਗ ਮਾਰਕੇ ਦੀ ਇੱਕ ਅਲੱਗ-ਅਲੱਗ ਮਾਰਕੇ ਦੀ ਅੱਛਾ ਸਾਬਣੇ ਆ ਕਿਹੜੇ-ਕਿਹੜੇ ਮਾਰਕੇ ਆ ਜੀ ਜਿਵੇਂ ਰਾਇਲ ਸਟੈਗ ਵਗੈਰਾ ਆ ਆਈਬੀ ਆ ਸਿਗਨੇਚਰ ਆ ਕੁਛ ਐਦਾਂ ਦੇ ਗ੍ਰੈਂਡ ਫੇਅਰ ਆ ਛੋਟੇ ਬ੍ਰਾਂਡ ਵੀ ਆ ਵੱਡੇ ਬ੍ਰਾਂਡ ਵੀ ਆ ਕੀ ਆਈਡੀਆ ਕਿੰਨਾ ਦਾ ਮਤਲਬ ਕੀ ਲੱਗਦਾ ਮੌਕੇ ਤੋਂ ਦੇਖਦੇ ਤੁਹਾਨੂੰ ਕੀ ਲੱਗਦਾ ਮੌਕੇ ਕਮਰੇ ਦੇ ਵਿੱਚ ਕਾਫੀ ਪੀਟੀਆਂ ਖਾਲੀ ਕਾਫੀ ਮਿੱਤਰ ਕਾਫੀ ਖਾਲੀ ਵੀ ਸੀ ਜੀ ਤੇ ਕਾਫੀ ਮਾਤਰਾ ਚ ਹੈਵੀ ਆ ਘਟੋ ਘਟ ਵੀ 25 ਬੇਟੀਆਂ ਦਾ ਪਾਣੀ ਜਾਣਗੇ ਜੀ ਇਸ ਦੇ ਸਾਨੂੰ ਵੇਲੇ ਦੇ ਵਿੱਚ ਮੈਂ ਇੱਕ ਮਾਰਕਰ ਲਗਾਉਂਦਾ ਹਾਂ ਪਰ ਉਹ ਪਤਾ ਲੱਗ ਜਾਂਦਾ ਵੀ ਕਿਹੜੇ ਕਿੱਥੋਂ ਆਉ ਉਹ ਅਸੀਂ ਟ੍ਰੈਕ ਟ੍ਰੈਕ ਐਂਡ ਟ੍ਰੇਸ ਉਹ ਕਰ ਰਹੇ ਹਾਂ ਅਸੀਂ ਕਿ ਕਿੱਥੋਂ ਆਈਆਂ ਕਿਵੇਂ ਨਾ ਹਾਂ ਬਸ ਥੈਂਕ ਯੂ ਤੇ ਕੋਦੋਂ ਤੱਕ ਮੈਮ ਉਹਦਾ ਪਤਾ ਲੱਗ ਸਕਦਾ ਹੈ ਬਸ 1-2 ਦਿਨ ਤੱਕ ਪਤਾ ਲੱਗ ਜਾਏਗਾ ਠੀਕ ਹੈ ਥੈਂਕ ਯੂ ਕਰੋ ਯਾਰ ਹਾਂਜੀ ਐਸਐਚਓ ਸਾਹਿਬ ਕੀ ਮਾਮਲੇ ਖੌਣ ਤੱਕ ਆਇਆ ਜਿਹੜੀ ਕੁਸ਼ਰਾਬ ਬੜੀ ਮਾਤਰਾ ਜਿ ਵੱਡੀ ਵੱਡੀ ਕਰੈਡ ਇਨਫੋਰਮੇਸ਼ਨ ਮਿਲੀ ਸੀਗੀ ਜਿਸ ਤੇ ਅਸੀਂ ਐਕਸਰਸਾਈਜ਼ ਦੀ ਟੀਮ ਵੀ ਨਾਲ ਆਈ ਐਕਸਰਸਾਈਜ਼ ਇੰਸਪੈਕਟਰ ਸਾਹਿਬ ਤੇ ਸਾਡੀ ਥਾਣੇ ਦੀ ਜਿਹੜੀ ਕੋਸਟਸ ਵਰਨ ਟੇਹਰਾ ਚੌਂਕ ਇੱਕ ਘਰ ਦੇ ਵਿੱਚੋਂ ਰਿਕਵਰੀ ਕੀਤੀ ਗਈ ਹੈ ਜਿਹਦੇ ਵਿੱਚ ਅਸੀਂ 25 ਜਿਹੜੀਆਂ ਸ਼ਰਾਬ ਦੀਆਂ ਪੇਟੀਆਂ ਇਰਿਸਟ ਲਿਕਵਰ ਵੱਖ-ਵੱਖ ਬ੍ਰਾਂਡ ਆ ਤੇ 50 ਦੇ ਕਰੀਬ ਜਿਹੜੇ ਅਧੀਏ ਤੇ ਪਾਈਏ ਬਰਾਮਦ ਹੋਏ ਤੇ ਕੌਣ ਇਹ ਵਿਅਕਤੀ ਹੈ ਜੀ ਇਹ ਪ੍ਰਿੰਸ ਸੂਰੀ ਨਾਮ ਦਾ ਲੜਕਾ ਹੈ ਇੱਥੋਂ ਦੇ ਰਹੇ ਐਸਐਚਓ ਸਾਹਿਬ ਕੀ ਲੱਗਦਾ ਮੌਕਾ ਦੇਖ ਕੇ ਤੁਹਾਨੂੰ ਜਿਹੜਾ ਆਪਾਂ ਕਮਰੇ ਦੀ ਹਾਲਾਤ ਕਹਿ ਸਕਦੇ ਕੀ ਕਹਿ ਸਕਦੇ ਆ ਇਹ ਹੁਣ ਅਸੀਂ ਵੈਰੀਫਾਈ ਕਰਾਂਗੇ ਪੂਰਾ ਜਿਹੜਾ ਕਿੱਥੋਂ ਸ਼ਰਾਬ ਆਈ ਆ ਇਹ ਤੇ ਖਾਲੀ ਬੇਟੀਆਂ ਵੀ ਮਿਲੀਆਂ ਖਾਲੀ ਬੇਟੀਆਂ ਵੀ ਮਿਲੀਆਂ ਉੱਥੋਂ ਅੰਦਰੋਂ ਤੇ ਇਹਨੂੰ ਪੂਰਾ ਅਸੀਂ ਡਿਟੇਲ ਦੇ ਵਿੱਚ ਵੈਰੀਫਾਈ ਕਰਾਂਗੇ ਤੇ ਇਹਦੇ ਵਿੱਚ ਜਿਹੜੇ-ਜਿਹੜੇ ਵੀ ਬੰਦੇ ਇਨਵੋਲਵ ਆ ਹੋਰ ਵੀ ਸ਼ਹਿਰ ਦੇ ਉਹਨਾਂ ਨੂੰ ਹਰ ਇੱਕ ਬੰਦੇ ਨੂੰ ਨਾਮਿਨੇਟ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈ ਤੇ ਜਿਹੜਾ ਮਕਾਨ ਆ ਕਾਫੀ ਟਾਈਮ ਤੋਂ ਲੱਗਦਾ ਹੈ ਜ਼ਬੰਦ ਹੋਇਆ ਹੈ ਕਿਹਦਾ ਮਕਾਨ ਕਿਹਨਾਂ ਦਾ ਸਾਹਮਣੇ ਆਇਆ ਇਹ ਵੈਰੀਫਾਈ ਕਰ ਰਹੇ ਆ ਜੀ ਉਸ ਤੋਂ ਕਲੀਅਰ ਕਰਾਂਗੇ ਕਿਹਦਾ ਮਕਾਨ ਆ ਜਿੰਨੇ ਵੀ ਇਹ ਸ਼ਰਾਬ ਰਖਾਈ ਹੋਈ ਹੈ ਆਪਣੇ ਮਕਾਨ ਦੇ ਵਿੱਚ ਕਿਰਾਏ ਤੇ ਦੇ ਕੇ ਉਸ ਦੇ ਖਿਲਾਫ ਐਕਸ਼ਨ ਤੇ ਕਿੰਨੀਆਂ ਉਹਨਾਂ ਬੇਟੀਆਂ ਕਬਜ਼ੇ ਕਰ ਲਈਆਂ ਦੀ ਆਪਾਂ 2 ਇਸੋ ਜਿਹੇ ਇਹਦੇ ਸਾਹਮਣੇ ਆਇਆ ਵੀ ਸਭ ਤੋਂ ਮਹਿੰਗੀ ਸ਼ਰਾਬ ਕਿਹੜੀ ਹੈ ਇਹਦੇ ਵਿੱਚ ਮੈਂ ਉਹ ਹੀ ਵੈਰੀਫਾਈ ਕਰ ਦਿੰਦਾ ਥੈਂਕ ਯੂ